ਚੜਾ ਦਿੱਤਾ ਏ ਉੱਤੇ।
ਕਿੱਥੇ ਕਰਕੇ ਹੋਇਆ ਜੀ ਐਕਸੀਡੈਂਟ?
ਲਾਧੂਕਾ।
ਅੱਛਾ, ਕਿਵੇਂ ਹੋਇਆ ਹਾਦਸਾ ਜੀ ਇਹ?
ਹਾਏ ਵੇ ਵੀਰਾ, ਮੈਂ ਤਾਂ ਹੁਣ ਆਂਦੀ ਪਈ ਆਂ ਸੁਣ ਤੇ।
ਹੂੰ।
ਇਹ ਆਦੇ ਆਈ ਸੜਕ ਸਿੱਧੇ ਆਂਦੇ ਪਨੇ, ਸੜਕ ਸੜਕ ਤੋਂ ਕ੍ਰਾਸ ਕਰਨ ਵਾਲੇ ਨੂੰ ਉੱਤੇ ਟਰਾਲਾ ਚੜਾ ਦਿੱਤਾ ਮਿੱਟੀ ਵਾਲਾ।
ਅੱਛਾ ਜੀ।
ਹਾਂ, ਮਿੱਟੀ ਭੱਠੇ ਤੇ ਮਿੱਟੀ ਦਿੰਦਾ, ਮੁੜ ਮਾਰ ਤੇ ਭਜਾ ਗਿਆ ਏ।
ਅੱਛਾ, ਮੌਕੇ ਤੇ ਭੱਜ ਗਿਆ?
ਮੌਕੇ ਤੇ ਭੱਜ ਗਿਆ, ਨਹੀਂ ਫੜ ਲਿਆ ਨੇ, ਉੱਥੇ ਪੈਟਰੋਲ ਪੰਪ ਕੋਲੇ ਫੜ ਲਿਆ ਨੇ।
ਅੱਛਾ, ਤੇ ਮੁੰਡਾ ਜਿਹੜਾ ਇਹਦੀ ਮੌਤ ਹੋਈ ਉਹਦਾ ਕੀ ਨਾਂ ਸੀਗਾ?
ਹਾਂ, ਮਨਜੀਤ ਸਿੰਘ।
ਕਿੰਨੀ ਕੁ ਉਮਰ ਹੈ?
ਉਮਰ ਤਾਂ ਜੇ ਕਿੰਨੀ ਉਮਰ ਹੈ ਆਪਣੇ ਮਨਜੀਤ ਦੀ? ਪੱਚੀ ਸਾਲ ਦਾ ਮੁੰਡਾ ਹੈ ਸਾਰਾ, ਦਸ ਬਾਰਾਂ ਦਿਨ ਹੋਏ ਨੇ ਵਿਆਹ ਹੋਏ ਨੂੰ ਉਹਦੇ।
ਅੱਛਾ।
ਦੋਵੇਂ ਭਰਾ ਤਾਏ ਚਾਚੇ ਦੇ, ਇੱਕ ਵੱਡੇ ਭਰਾ ਦਾ ਮੁੰਡਾ, ਇੱਕ ਛੋਟੇ ਭਰਾ ਦਾ, ਇੱਕ ਭੂਆ ਦਾ ਮੁੰਡਾ, ਤਿੰਨ ਜਣੇ ਨੇ।
ਹੂੰ। ਹੂੰ। ਕਿੱਥੇ ਜਾ ਰਹੇ ਸੀਗੇ?
ਹਾਂਜੀ, ਆਪਦੇ ਘਰ ਨੂੰ ਜਾ ਰਹੇ ਸੀ ਲਾਧੂ ਵਾਲੇ ਅੱਡੇ ਤੋਂ।
ਜਾ ਕਿੱਥੇ ਰਹੇ ਸੀਗੇ? ਅੱਛਾ, ਕੀ ਮੰਗ ਕਰਦੇ ਹੋ ਜੀ?
ਹਾਂਜੀ, ਅਸੀਂ ਤਾਂ ਇਨਸਾਫ ਦੀ ਮੰਗ ਕਰਨੇ ਹੈ, ਇਨਸਾਫ ਹੋਣਾ ਚਾਹੀਦਾ। ਜਿਹੜਾ ਇੰਨ- ਇੰਨੀ ਅਣਗਹਿਲੀ ਨਾਲ ਵਹੀਕਲ ਚਲਾ ਰਿਹਾ, ਕਿਉਂ ਅਣਗਹਿਲੀ ਨਾਲ ਚਲਾ ਰਿਹਾ ਏ?
ਜਿਹੜੇ ਦੂਜੇ ਸੀ ਉਹਨਾਂ ਦੇ ਕੀ ਨਾਂ ਸੀਗਾ ਜੀ?
ਇੱਕ ਹਰੀ ਚਾ ਹਰੀ ਸਿੰਘ, ਦੂਜੇ ਮੁੰਡੇ ਦੇ ਨਾਂ ਦਾ ਨਹੀਂ ਪਤਾ, ਸੁਨੀਲ ਨਾਮ ਹੈ ਉਹਦਾ।
ਤੇ ਦੂਜੇ ਦਾ ਜੀ? ਠੀਕ ਨੇ ਉਹ?
ਪਤਾ ਨਹੀਂ ਵੀਰੇ, ਮੈਂ ਹੁਣ ਪਹੁੰਚਦੀ ਪਈ ਆਂ, ਮੈਂ ਨਹੀਂ ਵੇਖਿਆ ਸਾਨੂੰ ਪਤਾ।
ਠੀਕ ਨੇ। ਠੀਕ। ਆਪਣਾ?
ਸੁਨੀਲ ਸਿੰਘ ਜੀ।
ਅੱਛਾ, ਕੀ ਹਾਦਸਾ ਕੀ ਵਾਪਰਿਆ ਜੀ ਇਹ?
ਜੀ, ਐਕਸੀਡੈਂਟ ਹੋਇਆ ਸੀ ਲਾਧੂਕਾ ਮੰਡੀ ਕੋਲ।
ਕਿਵੇਂ ਵਾਪਰਿਆ ਜੀ ਇਹ?
ਅਸੀਂ ਚੱਲੇ ਸੀ ਉਧਰ ਮੰਡੀ ਵਾਲੀ ਸਾਈਡ ਤੇ ਇੱਕ ਟਰੈਕਟਰ ਸੀਗਾ ਗਾ, ਅਸੀਂ ਚਲਾਈ ਜਾਂਦਾ ਸੀ ਮੁੰਡਾ ਤੇ ਉਹਨੇ ਸਾ- ਅਸੀਂ ਸਿੱਧਾ ਚੱਲੇ, ਉਹ ਵੀ ਐਂ ਅੱਗੇ ਹੀ ਚੱਲਿਆ ਸੀ, ਉਹਨੇ ਇੱਕ ਕੱਟ ਮਾਰਾ, ਸਾਡੇ ਵਿੱਚ ਵੱਜਿਆ ਟਰੈਕਟਰ ਆ ਕੇ।
ਹੂੰ। ਹੂੰ। ਅੱਛਾ ਜੀ।
ਤੇ ਫਿਰ ਅਸੀਂ ਇੱਧਰ ਡਿੱਗ ਪਏ, ਫਿਰ ਉਹ ਟਰੱਕ ਇੱਧਰ ਡਿੱਗੇ, ਇੱਧਰ ਆਟੋ ਵੱਜੀ ਸੀ, ਆਟੋ 'ਚ ਵੱਜੇ, ਫਿਰ ਇੱਧਰ ਡਿੱਗ ਪਏ।
ਹੂੰ।
ਫਿਰ ਮੈਂ ਤਾਂ ਸਾਹਮਣੇ ਸੀ, ਉਹ ਦੋਨੋਂ ਇੱਧਰ ਗਏ, ਉਹਨਾਂ ਤੇ ਟਰਾਲੀ ਚੜ੍ਹ ਗਈ ਦੋਨਾਂ ਤੇ।
ਅੱਛਾ।
ਇਹਦੇ ਤੇ ਟਰਾਲੀ ਚੜੀ ਸੀ।
ਮੇਰੇ ਆ ਬਾਂਹ ਚੜੀ ਸੀ।
ਅੱਛਾ, ਇਹ ਕਿੱਥੇ ਹਾਦਸਾ ਕਿੱਥੇ ਹੋਇਆ?
ਲਾਧੂਕਾ ਮੰਡੀ ਨਹੀਂ ਹੈਗੀ, ਅਨਾਜ ਮੰਡੀ ਉੱਥੇ।
ਹਾਂਜੀ ਹਾਂਜੀ। ਅੱਛਾ, ਤੇ ਕਿੰਨੇ ਵਜੇ ਦਾ ਹਾਦਸਾ ਹੈ?
ਹਾਂਜੀ,
ਹਾਦਸਾ ਕਿੰਨੇ ਵਜੇ ਦਾ ਹੈ?
ਹਾਦਸਾ ਦੋ ਕੁ ਵਜੇ ਦਾ ਸੀ।
ਟਾਈਮ ਮੈਨੂੰ ਦੇਖਣ ਦੋ ਕੁ ਦਾ ਟਾਈਮ ਹੋਣਾ।
ਤੇ ਕਿੱਥੋਂ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ?
ਅਸੀਂ ਪਿੰਡੋਂ ਮੰਡੀ ਜਾ ਰਹੇ ਸੀ।
ਅੱਛਾ, ਤੇ ਟਰਾਲੀ ਵਾਲਾ ਕੌਣ ਸੀਗਾ?
ਟਰਾਲੀ ਵਾਲਾ ਮੁੰਡਾ ਸੀਗਾ ਸੀ, ਉਹ ਉਹਨਾਂ ਪਕੜ ਲਿਆ ਮੁੰਡਿਆਂ ਨੇ ਤਾਂ।
ਹੂੰ।
ਐਡਾ ਕੁ ਪੱਠੇ ਆ
ਹੂੰ।
ਐਟਾ ਸੀ, ਐਚ ਐਚ ਬੱਠਾ ਸੀ, ਐਚ ਐਚ ਬੱਟੇ ਕੋਲ ਆਏ ਸੀ ਅਸੀਂ।
ਅੱਛਾ, ਕਿੰਨਿਆਂ ਦੀ ਮੌਤ ਹੋਈ? ਇੱਕ ਜਣੇ ਦੀ ਹੋਈ?
ਹਾਂਜੀ, ਇੱਕ ਜਣੇ।
ਤੁਹਾਨੂੰ ਵੀ ਸੱਟਾਂ ਨੇ?
ਹਾਂਜੀ, ਮੈਨੂੰ ਲੱਗੀ।
ਇੰਤਜ਼ਾਰ।
ਕੌਣ ਫਿਰ ਹਸਪਤਾਲ ਕੌਣ ਲੈ ਕੇ ਆਇਆ ਉੱਥੋਂ?
ਹਸਪਤਾਲ ਤਾਂ ਅਸੀਂ ਆਪ ਹੀ ਆਏ ਹਾਂ ਜੀ।
ਅੱਛਾ, ਐਂਬੂਲੈਂਸ ਨਹੀਂ ਪਹੁੰਚੀ?
ਪੁਲਿਸ ਐਂਬੂਲੈਂਸ ਗੱਡੀ 'ਚ ਪਾਇਆ ਸੀ ਉਹ ਜਿਹੜੇ ਮੁੰਡੇ ਦੀ ਡੈਥ ਹੋਈ ਆ, ਤੇ ਬਾਕੀ ਅਸੀਂ ਉਹ ਉਹਨਾਂ ਨਾਲ ਆਏ ਸੀਗੇ, ਪੁਲਿਸ ਵਾਲਿਆਂ ਨਾਲ ਗੱਡੀ 'ਚ।
ਹਾਂ। ਮੌਕੇ ਤੇ ਹੀ ਮੌਤ ਹੋ ਗਈ ਉਹਨਾਂ ਦੀ?
ਹਾਂਜੀ।
ਹਾਂਜੀ, ਮੌਕੇ ਤੇ।
ਉਹਦਾ ਕੀ ਨਾਂ ਸੀਗਾ?
ਮਨਜੀਤ ਸਿੰਘ।
ਤੁਹਾਡਾ ਕੀ ਨਾਂ ਹੈ?
ਸੁਨੀਲ ਸਿੰਘ।
ਇੱਕ ਹੋਰ ਸੀਗਾ, ਉਹ ਕੌਣ ਹੈ?
ਹਰਪ੍ਰੀਤ ਸਿੰਘ।
ਤਿੰਨੋਂ ਕੀ ਰਿਸ਼ਤਾ ਕੀ ਹੈ ਤੁਹਾਡਾ?
ਇਹ ਦੋਨੋਂ ਮੇਰੇ ਮਾਮੇ ਦੇ ਮੁੰਡੇ ਸੀ।
ਤੇ ਉਹ ਕ- ਕਹਿੰਦੇ ਨੇ ਵਿਆਹ ਵੀ ਹੋਣੇ ਹੋਇਆ ਹੈਗਾ।
ਹਾਂਜੀ, ਪੰਦਰਾਂ ਕੁ ਦਿਨ ਹੋਏ ਆ।
ਅੱਛਾ।
ਜਰਨੈਲ ਸਿੰਘ।
ਅੱਛਾ, ਕੀ ਹੋਇਆ ਜੀ ਇਹ?
ਇਹ ਇੱਕ ਮਿੰਟ, ਤੂੰ ਪੁੱਛਣਾ ਹੈ ਤੇ ਜਿਹੜੇ ਮੌਕੇ ਤੇ ਗਏ ਸੀ ਉਹਨਾਂ ਨਾਲ ਤੇਰੇ ਗੱਲ।
ਕੋਈ ਨਹੀਂ, ਤੁਸੀਂ ਜਿਹੜੀ ਜਾਣਕਾਰੀ ਤੁਹਾਡੇ ਕੋਲ ਹੈਗੀ ਉਹ ਦੇ ਦਿਓ।
ਠੀਕ ਹੈ।
ਕੀ ਇਹ?
ਇਹ ਐਕਸੀਡੈਂਟ ਹੋਇਆ ਹੈ।
ਅੱਛਾ ਜੀ, ਕਿੱਥੇ ਕਰਕੇ ਹੋਇਆ ਜੀ?
ਇਹ ਲਾਧੂਕਾ ਦੇ ਕੋਲ ਆਰਓ ਹੈਗਾ ਉੱਥੇ ਕਿਧਰੇ, ਫੌਜੀ ਦਾ ਆਰਓ, ਉਹਦੇ ਆਰਓ ਦੇ ਸਾਹਮਣੇ।
ਹਾਂ। ਅੱਛਾ, ਕਿੰਨੇ ਜਣਿਆਂ ਦੀ ਡੈਥ ਹੋਈ ਹੈ ਜੀ?
ਇੱਕ ਜਨ ਬੰਦੇ ਦੀ ਡੈਥ ਹੋਈ ਹੈ।
ਤੇ ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ।
ਕਿੱਥੋਂ ਆ ਰਹੇ ਸੀਗੇ?
ਇਹ ਲਾਧੂਕਾ ਪਿੰਡ ਤੋਂ ਆ ਰਹੇ ਸੀ।
ਐਕਸੀਡੈਂਟ ਹੋਇਆ ਕਿੱਥੇ ਕਰਕੇ, ਕਿਹਦੇ ਨਾਲ ਹੋਇਆ ਹੈਗਾ?
ਇਹ ਟਰੈਕਟਰ ਟਰਾਲੀ ਹੈਗੀ ਸੀ, ਡੰਫਰ ਹੈਗਾ ਸੀ ਮਿੱਟੀ ਵਾਲਾ।
ਅੱਛਾ, ਮਰਨ ਵਾਲੇ ਦਾ ਕੀ ਨਾਂ ਹੈ ਜੀ?
ਮਨਜੀਤ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ ਕੀ ਬਾਈ ਤੇਈ ਸਾਲ ਦਾ ਹੈ, ਅਜੇ ਹਫਤਾ ਵਿਆਹ ਨੂੰ ਹੋਇਆ, ਦਸ ਦਿਨ ਪਹਿਲਾਂ ਉੱਨੀ ਤਰੀਕ ਦੀ ਬਰਾਤ ਸੀ।
ਅੱਛਾ, ਤੇ ਕੰਮ ਕਾਰ ਕੀ ਕਰਦਾ ਸੀਗਾ?
ਕੰਮ ਮੋਬਾਈਲਾਂ ਦਾ ਰਿਪੇਅਰਿੰਗ ਦਾ ਕੰਮ ਕਰਦਾ ਸੀ।
ਕਿੱਥੇ?
ਪਹਿਲਾਂ ਇੱਥੇ ਦੁਕਾਨ ਲਾਧੂਕਾ ਖੋਲ੍ਹੀ ਸੀ, ਹੁਣ ਦਿੱਲੀ ਕੰਮ ਕਰਦਾ ਸੀ।
ਕਿੱਥੇ ਰਹਿਣ ਵਾਲਾ ਕਿੱਥੋਂ ਦਾ?
ਪਿੰਡ ਲਾਧੂਕਾ ਦਾ ਉਸਨੇ, ਵੱਡੇ ਲਾਧੂਕਾ।
ਅੱਛਾ, ਤੇ ਦੂਜੇ ਜਿਹੜੇ ਜ਼ਖਮੀ ਹੋਏ ਨੇ ਉਹ ਕਿੱਥੋਂ ਦੇ ਨੇ?
ਉਹ ਵੀ ਇੱਕ ਉਸ ਦਾ ਛੋਟਾ ਭਰਾ ਹੈ, ਚਾਚੇ ਦਾ ਮੁੰਡਾ, ਇੱਕ ਉਹਦੀ ਬੂਆ ਦਾ ਮੁੰਡਾ ਹੈ ਮਨਜੀਤ ਦੇ।
ਹੂੰ ਹੂੰ ਅੱਛਾ ਜੀ, ਉਹ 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 ਕਿੱਥੇ ਹੈਗੇ ਨੇ?
ਉਹ ਠੀਕ ਨੇ, ਇੱਕ ਨੂੰ ਤਾਂ ਇੱਥੇ ਗੁਪਤੇ ਹਸਪੀਟਲ ਲੈ ਗਏ ਨੇ ਤੇ ਉਹਦੇ ਪਤਾਲੂ ਦਰਦ ਕੀਤੀ ਜਾਂਦੇ ਨੇ, ਕਹਿੰਦਾ ਪਤਾਲੂ ਬੜੇ ਦਰਦ ਕੀਤੀ ਜਾਂਦੇ ਨੇ ਵੀ ਚੈੱਕ ਕਰਾਓ।
ਅੱਛਾ ਜੀ,
ਹੁਣ ਵੇਖੋ ਅੱਗੇ ਲਿਜਾਂਦੇ ਨੇ।
ਕੀ ਕੀ ਸਮਝਦੇ ਹੋ ਕਿੰਦੀ ਗਲਤੀ ਹੈ?
ਇਹ ਗਲਤੀ ਟਰੈਕਟਰ ਵਾਲੇ ਦੀ ਹੈ ਜੀ।
ਹੂੰ ਠੀਕ, ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਹੁਣ ਕਾਰਵਾਈ ਕਰਵਾਵਾਂਗੇ, ਪੂਰੀ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਠੀਕ, ਕੀ ਨਾਂ ਜੀ ਤੁਹਾਡਾ?
ਜਰਨੈਲ ਸਿੰਘ ਜੀ,
ਠੀਕ, ਕੀ ਲੱਗਦੇ ਨੇ?
ਮੈਂ ਮਾਮਾ ਲੱਗਣਾ ਜੀ ਮੁੰਡੇ ਦਾ।
ਠੀਕ।